ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਗੱਲ ਕਰਾਂਗੇ ਕਰਨ ਔਜਲਾ ਦੇ ਕਨਸਰਟ ਦੀ। ਕਰਨ ਔਜਲਾ ਦੇ ਕਨਸਰਟ ਨੂੰ ਲੈ ਕੇ ਬਹੁਤ ਜ਼ਿਆਦਾ ਚਰਚਾ ਹੁੰਦੀ ਪਈ ਹੈ। ਕਰਨ ਔਜਲਾ ਦੇ ਕਨਸਰਟ ਦੇ ਵਿੱਚ ਪਾਕਿਸਤਾਨ ਦਾ ਝੰਡਾ ਲਹਿਰਾਇਆ ਗਿਆ। ਪਾਕਿਸਤਾਨ ਦਾ ਝੰਡਾ ਕਰਨ ਔਜਲਾ ਦੇ ਕਨਸਰਟ ਦੇ ਵਿੱਚ ਕੀ ਕਰਦਾ ਪਿਆ ਸੀ? ਬਹੁਤ ਅਹਿਮ ਕਿਸਮ ਦੀ ਵੀਡੀਓ ਅੱਜ ਸ਼ੇਅਰ ਕਰਾਂਗੇ ਤੇ ਕਰਨ ਔਜਲਾ ਨੇ ਕੀ ਪੈਗਾਮ ਦਿੱਤਾ ਹੈ ਮੋਦੀ ਨੂੰ। ਵੀਡੀਓ ਬਹੁਤ ਇੰਟਰਸਟਿੰਗ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਤੇ ਚਲਦੇ ਹਾਂ, ਵੇਖਦੇ ਹਾਂ video, let's go.
Concert में शुरका के हाथों में पाकिस्तानी परचम। भारतीय गुलूकार करण औजला ने मोदी को क्या पैगाम दिया? एक ऐसी दुनिया में जहां सरहदें और सियासत अक्सर इंसानों को तकसीम करती हैं, वो लम्हात खुश आइंद होते हैं जब फन हमें हमारी मुश्तरका इंसानियत की याद दिलाता है। भारत और पाकिस्तान के दरमियान जारी कशीदगी के माहौल में मारूफ पंजाबी गुलूकार और रैपर करण औजला ने सरहद पार अपने मदाहों को तस्लीम करते हुए इत्तेहाद और भाईचारे का खुशगवार पैगाम दिया। हाल ही में गैर मुल्की कॉन्सर्ट के दौरान करण औजला ने उस वक्त स्टेज पर गाना रोककर अपना मुस्बत रद्द अमल दिया जब एक मदाह ने हजूम में पाकिस्तानी परचम लहराया। इन्होंने इस मौके पर कहा, हमारे पाकिस्तानी भाई भी यहाँ मौजूद हैं, हम एक जैसे हैं, हम एक कौम हैं, एक खून हैं। इनके इस जुमले पर हॉल में जोरदार तालियां और खुशी के नारे गूंजने लगे।
ਇੱਕੋ ਹੀ ਬੋਲੀ ਹੈ, ਸੋ ਆਪਾਂ ਸਾਰੇ ਇੱਕੋ ਹੀ ਆ। ਇੱਥੇ ਅੱਜ ਸਾਰੇ ਪੰਜਾਬੀ ਬੋਲੀ ਦੇ ਲਈ ਆਏ ਆ, ਸੋ ਪਿਆਰ ਨਾਲ ਰਿਹਾ ਕਰੋ।
भारत और पाकिस्तान दोनों मुल्कों के मदाहों ने करण औजला के इन अल्फाज का गर्मजोशी से खैर मकदम किया। सारिफीन ने कहा कि फनकारों का दिल बड़ा होता है, ताहम इस लम्हे ने सोशल मीडिया पर बहस भी छेड़ दी। कुछ अफराद ने करण औजला के लिए तहफ्फुजात का इजहार किया और कहा कि अब भारतीय हुकूमत इनके लिए मुश्किलात पैदा कर सकती है। अब देखना ये है कि इन पर भारत में किस किस्म की तनकीद होती है। बाज़ सारिफीन ने इनके बयान को मुस्तरद कर दिया और कहा कि हम एक कौम या एक खून नहीं, बल्कि हम एक दूसरे से मुकम्मल तौर पर मुख्तलिफ हैं।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ। ਇੱਥੇ ਕਰਨ ਔਜਲਾ ਨੇ ਆਪਣੇ ਕਨਸਰਟ ਦੇ ਵਿੱਚ ਪਾਕਿਸਤਾਨ ਦਾ ਝੰਡਾ ਵੇਖ ਕੇ ਗਾਣਾ ਗਾਣਾ ਸਟਾਪ ਕਰ ਦਿੱਤਾ। ਇੱਥੇ ਕਰਨ ਔਜਲਾ ਜੋ ਬਹੁਤ ਮਸ਼ਹੂਰ ਸਿੰਗਰ ਨੇ, ਰੈਪਰ ਨੇ, ਪੰਜਾਬੀ ਸਿੰਗਰ ਨੇ, ਉਹਨਾਂ ਨੇ ਆਪਣੇ ਕਨਸਰਟ ਦੇ ਵਿੱਚ ਬਹੁਤ ਅਹਿਮ ਕਿਸਮ ਦੀ ਗੱਲ ਕੀਤੀ ਕਿ ਅਸੀਂ ਇੱਕ ਨੇਸ਼ਨ ਆ, ਇੱਕ ਕੌਮ ਆ, ਸਾਡੀ ਜ਼ੁਬਾਨ ਇੱਕ ਹੈ, ਸਾਡੇ ਦੇ ਵਿੱਚ ਕੋਈ ਫਰਕ ਨਹੀਂ। ਇੱਥੇ ਕਰਨ ਔਜਲਾ ਨੇ ਪਿਆਰ ਤੇ ਮੁਹੱਬਤ ਦਾ ਪੈਗਾਮ ਦਿੱਤਾ। ਇਹਨੂੰ ਲੈ ਕੇ ਬਹੁਤ ਸਾਰੇ ਜਿਹੜੇ ਲੋਕ ਨੇ, ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਬਿਲਕੁਲ ਡਿਫਰੈਂਟ ਹਾਂ, ਠੀਕ ਹੈ। ਇੱਥੇ ਵਿਰੋਧੀ ਵੀ ਸਨ ਤੇ ਇੱਥੇ ਸਮਰਥਕ ਵੀ ਸਨ, ਜਿਨ੍ਹਾਂ ਨੇ ਕਰਨ ਔਜਲਾ ਦੇ ਇਸ ਗੱਲ ਨੂੰ ਬਹੁਤ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ। ਤੇ ਜ਼ਾਹਿਰੀ ਜਿਹੀ ਗੱਲ ਹੈ, ਸਾਨੂੰ ਹਰ ਲੈਵਲ ਤੇ ਜਿਹੜਾ ਹੈ ਪਿਆਰ ਨੂੰ, ਮੁਹੱਬਤ ਨੂੰ ਤੇ ਪੀਸ ਨੂੰ ਜਿਹੜਾ ਸਪੋਰਟ ਕਰਨਾ ਚਾਹੀਦਾ ਹੈ। ਕਰਨ ਔਜਲਾ ਨੇ ਉਹੀ ਚੀਜ਼ ਕੀਤੀ ਕਿ ਜੰਝ ਹੀ ਉਹਨਾਂ ਨੂੰ ਪਾਕਿਸਤਾਨ ਦੇ ਝੰਡੇ ਨਜ਼ਰ ਆਏ ਆਪਣੇ ਕਨਸਰਟ ਦੇ ਵਿੱਚ, ਉਹਨਾਂ ਨੇ ਸ਼ੁਕਰੀਆ ਅਦਾ ਕੀਤਾ ਸਾਰਿਆਂ ਤੋਂ ਪਹਿਲਾਂ, ਨਾਲ ਹੀ ਉਹਨਾਂ ਨੇ ਪਿਆਰ ਤੇ ਅਮਨ ਦਾ ਜਿਹੜਾ ਪੈਗਾਮ ਹੈ ਉਹ ਦਿੱਤਾ। ਇੱਥੇ ਜੀ ਕਿਹਾ ਜਾਂਦਾ ਪਿਆ ਕਿ ਦਿਲਜੀਤ ਦੋਸਾਂਝ ਨੂੰ ਜਿਸ ਤਰ੍ਹਾਂ ਪਹਿਲਾਂ ਬਹੁਤ ਜ਼ਿਆਦਾ, ਠੀਕ ਹੈ, ਉਹਦੇ ਵਿਰੋਧ 'ਚ ਗੱਲਾਂ ਕੀਤੀਆਂ ਜਾਂਦੀਆਂ ਪਈਆਂ ਨੇ, ਇੱਥੇ ਹੁਣ ਕਰਨ ਔਜਲਾ ਦੇ ਖਿਲਾਫ ਵੀ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੀਆਂ ਇਹੋ ਜਿਹੇ ਐਕਸ਼ਨਸ ਜਿਹੜੇ ਨੇ ਲਏ ਜਾ ਸਕਦੇ ਨੇ, ਕਿਉਂਕਿ ਪਹਿਲਾਂ ਦਿਲਜੀਤ ਦੋਸਾਂਝ ਦੇ ਵਾਸਤੇ ਵੀ ਬਹੁਤ ਜ਼ਿਆਦਾ ਜਿਹੜੀਆਂ ਮੁਸ਼ਕਿਲਾਤ ਨੇ ਉਹ ਪੈਦਾ ਕੀਤੀਆਂ ਗਈਆਂ। ਵੈਲ, ਉਹਦੇ ਵਿੱਚ ਐਜ਼ ਸੱਚ ਕੋਈ, ਠੀਕ ਹੈ, ਕਾਮਯਾਬ ਕੋਈ ਨਹੀਂ ਹੋਇਆ, ਲੇਕਿਨ ਇੱਥੇ ਹੁਣ ਕਰਨ ਔਜਲਾ ਦੇ ਖਿਲਾਫ ਕੋਈ ਐਕਸ਼ਨ ਲਿਆ ਜਾਏਗਾ ਜਾਂ ਨਹੀਂ। ਬਟ ਬਹੁਤ ਵਧੀਆ ਲੱਗਿਆ ਵੇਖ ਕੇ ਕਿ india ਦੇ, ਪੰਜਾਬ ਦੇ ਜਿਹੜੇ ਸਿੰਗਰਸ ਨੇ ਉਹ ਪਾਕਿਸਤਾਨ ਦੇ ਨਾਲ ਇੰਨਾ ਪਿਆਰ ਕਰਦੇ ਨੇ ਤੇ ਹਰ ਥਾਂ ਤੇ ਜਿਹੜਾ ਮੁਹੱਬਤ ਦਾ ਇਜ਼ਹਾਰ ਕਰਦੇ ਨੇ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।